ਹਾਂਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਹੋਰ ਜਾਨਵਰ, ਘਰ ਪਰਿਵਾਰ ਸਾਰਿਆਂ ਸੈੱਟ ਨੇ? ਤੇ ਬਾਬੇ ਆਪਣੇ ਤੋਂ ਦੋ ਦਿਨ ਹੋ ਗਏ ਵਲੌਗ ਨਹੀਂ ਪਿਆਗਾ, ਤੇ ਕਿਉਂਕਿ ਬਈ ਮੀਂਹ ਬਹੁਤ ਆ, ਆਪਣੇ ਮੀਂਹ ਬਹੁਤ ਪਿਆ। ਤੇ ਅੱਜ ਆਪਾਂ ਲਾਏ ਜੋੜੇ, ਮੈਂ ਕਿਹਾ ਬਾਈਆਂ ਨੂੰ ਸ਼ੌਂਕ ਕਰਾ ਦਈਏ ਜੋੜਿਆਂ ਦਾ। ਅੱਜ ਆਪਾਂ ਦਸ ਕੀ ਜੋੜੇ ਲਾਏ ਆ। ਇੱਥੋਂ ਸਟਾਰਟ ਕਰਦੇ ਆ ਆਪਾਂ ਵੀ ਆ ਪਹਿਲਾ ਜੋੜਾ ਲਾਤਾ ਆਪਾਂ। ਬਾਕੀ ਆਪਾਂ ਖੁੱਡੇ ਛੱਡੇ ਵੇ ਆ, ਖੁੱਡੇ 'ਚ ਆਪਾਂ ਇੱਥੇ ਲਾ ਕੇ ਛੱਡ ਕੇ ਵਿਖਾਉਣੇ ਤੁਹਾਨੂੰ ਕੇਰਾਂ। ਤੁਸੀਂ ਆਹ ਵੇਖੋ ਬਈ, ਕਰੋ ਚੈੱਕ। ਆਹ ਕਬੂਤਰ ਬਈ ਗਾਂਹ ਵਾਲਾ ਤੇ ਮਗਰਲੀ ਕਬੂਤਰੀ ਆ। ਇਹ ਸ਼ਾਹ ਅੱਖੇ ਆ ਬਈ ਦੋਵੇਂ ਕਬੂਤਰ ਵੀ ਸ਼ਾਹ ਅੱਖਾਂ ਤੇ ਕਬੂਤਰੀ ਵੀ ਸ਼ਾਹ ਅੱਖੀ ਆ। ਇਹ ਦੂਜਾ ਤੇ ਤੀਜਾ ਜੋੜਾ ਆ ਰਿਹਾ ਬਈ। ਆਹ ਆਪਣਾ ਲਾਲ ਚੀਨਾ ਕਬੂਤਰੀ ਉੱਡਦਾ ਰਿਹਾ, ਕਾਲੀ ਚੀਨੀ ਕਬੂਤਰੀ ਉੱਡਦੀ ਰਹੀ ਆ। ਦੇਖੋ ਬਈ, ਇਹ ਆਪਾਂ ਹੁਣ ਕੇਰਾਂ ਖੁੱਡੇ ਛੱਡ ਦਿੰਨੇ ਆ ਤੇ ਆਪਾਂ ਤੁਹਾਨੂੰ ਦੂਜੇ ਜਿਹੜੇ ਅੰਦਰ ਲੱਗੇ ਵੇ ਆ ਉਹ ਤੁਹਾਨੂੰ ਇੱਥੇ ਬਾਹਰ ਲੈ ਕੇ ਜਾਲੀ 'ਚ ਵਿਖਾਉਣੇ ਆ। ਆਪਾਂ ਤੁਹਾਡਾ ਫੇਵਰਟ ਕਬੂਤਰ ਵੀ ਛੱਡਤਾ ਜੀ, ਆਪਣੀ ਕਾਲੇ ਕੰਨਾਂ ਵਾਲੀ ਖੱਟੀਆਂ ਅੱਖਾਂ ਦੀ ਕਬੂਤਰੀ ਨਾਲ ਬੋਦੀ ਵਾਲਾ। ਦੇਖੋ ਜੀ, ਕਰੋ ਸ਼ੌਂਕ। ਕਿਵੇਂ ਲੱਗੀ ਕਬੂਤਰੀ ਤੇ ਕਬੂਤਰ ਮਾੜੇ ਦੱਸਿਓ ਕਮੈਂਟ ਕਰਕੇ ਆਪਾਂ ਨੂੰ। ਇਹਦੇ ਨਾਲ ਛੱਡਤਾ ਆਪਾਂ, ਪਹਿਲਾਂ ਵੀ ਚੰਗੇ ਉੱਡੇ ਦੇ ਬੱਚੇ ਇਹਦੇ ਨਾਲ ਤੇ ਆਪਾਂ ਫੇਰ ਛੱਡਤਾ ਇਸੇ ਨਾਲ ਹੀ। ਬਾਕੀ ਤੁਹਾਨੂੰ ਆਪਾਂ ਖੁੱਡੇ 'ਚ ਵਿਖਾਉਣੇ ਆ ਜਿਹੜੇ ਜਿਹੜੇ ਜੋੜੇ ਲੱਗੇ ਵੇ ਆ। ਆਹ ਦੋਵੇਂ ਲਾ ਦੇ ਬਈ ਆਪਾਂ, ਆਪਣਾ ਰੱਤਾ ਕਬੂਤਰ ਤੇ ਉਹ ਖੱਟਾ ਅੱਖਾਂ ਵਾਲੀ ਕਬੂਤਰੀ ਲਾਲ ਸਰੀ। ਆਹ ਕਬੂਤਰ ਖੱਟੀਆਂ ਅੱਖਾਂ ਵਾਲਾ, ਆਹ ਕਬੂਤਰੀ ਲਾ ਦੀ ਬਈ, ਆਹ ਹਾਲੀ ਕਬੂਤਰੀ ਕਰੋ ਚੈੱਕ।
ਆਹ ਕਬੂਤਰ ਆਪਣਾ ਕਾਸਰਾ ਚਿੱਟੀਆਂ ਅੱਖਾਂ ਵਾਲਾ, ਇਹ ਨਾ ਆਪਾਂ ਲਾਤੀ ਆ ਕਾਲੇ ਕੰਨਾਂ ਵਾਲੀ ਕਬੂਤਰੀ। ਇਹ ਬਾਬੇ ਤੁਹਾਡੀਆਂ ਅੱਖਾਂ ਚੈੱਕ ਕਰਾਉਣੀਆਂ, ਇਹਨਾਂ ਅੱਖਾਂ 'ਚ ਟੀਰ ਆ ਦੋਵਾਂ 'ਚ, ਬਹੁਤ ਸੋਹਣੀਆਂ ਅੱਖਾਂ। ਹੁਣ ਬਾਹਰ ਜਾ ਕੇ ਚੈੱਕ ਕਰਾਉਣੀ ਇਹਨਾਂ ਅੱਖਾਂ ਕਬੂਤਰੀ ਦੀਆਂ। ਦੇਖੋ ਜੀ ਅੱਖਾਂ ਕਬੂਤਰੀ ਦੀਆਂ। ਆਹ ਆਪਾਂ ਕਬੂਤਰੀ ਵੱਡਿਆਂ ਲਾਈ ਆ, ਆਹ ਖੱਟੀਆਂ ਅੱਖਾਂ ਦੀ ਕਬੂਤਰੀ ਬੈਠੀ ਤਾਂ। ਆਹ ਦੋਵੇਂ ਜੋੜੀ ਲੱਗੀ ਵੀ ਏ ਇਹਨਾਂ ਦੋਵਾਂ ਦੀ। ਇੱਕ ਉਹ ਘੋਗਰਾ ਮਲਕੀ ਜਾਂਦੇ ਆ ਉੱਥੇ। ਅੱਜ ਤਾਂ ਬਾਬੇ ਇੰਨੀਆਂ ਕੁ ਜੋੜੀਆਂ ਲਾਈਆਂ, ਬਾਕੀ ਕੱਲ੍ਹ ਨੂੰ ਲਾਵਾਂਗੇ ਤੇ ਕੱਲ੍ਹ ਨੂੰ ਕਰਾਵਾਂਗੇ ਸ਼ੌਂਕ। ਦੋ ਕਬੂਤਰ ਤੁਹਾਨੂੰ ਹੋਰ ਵਿਖਾਉਣੇ ਆ, ਦੱਸਿਓ ਕਿਵੇਂ ਲੱਗੇ। ਕਰੋ ਚੈੱਕ ਜੀ। ਇਹ ਆਪਾਂ ਇਹਨਾਂ ਦੇ ਵੀ ਜੋੜੇ ਲਾਉਣੇ ਹਜੇ, ਇਹਨਾਂ ਧੁੱਪ ਲਵਾਈ ਆਪਾਂ ਵੱਡੇ ਕਬੂਤਰ ਆਪਣੇ ਹੈਗੇ ਨਾ ਇੱਕੋ ਜਿਹੇ। ਦੇਖੋ ਜੀ, ਬਾਜੀ ਤਾਂ ਆਪਾਂ ਇਹਨਾਂ ਦੀਆਂ ਜੋੜੀਆਂ ਲਾਈਆਂ, ਬਾਕੀ ਆਪਾਂ ਕੱਲ੍ਹ ਨੂੰ ਲਾਵਾਂਗੇ।
ਆ ਬੱਚੇ ਭਾਏ ਵੇ ਬੱਧੇ ਵੇ ਛਤਰੀ ਦੇ, ਦੋ ਉੱਤੇ ਆ, ਇੱਕ ਉਹ ਉੱਤੇ ਆ ਤਾਂ ਵਾਲੀ ਤੇ, ਇੱਕ ਇਹ ਤੇ ਆ। ਦੇਖੋ ਜੀ, ਅੱਜ ਆਪਾਂ ਦੋ ਬੱਚੇ ਛੱਡੇ ਵੀ ਆ, ਉਹ ਫਿਰਦੇ ਆ ਜੇ ਆਪਾਂ ਦੁਪਹਿਰੇ ਛੱਡੇ ਸੀਗੇ, ਉਹ ਗਿੱਜ ਗਏ ਆ। ਇੱਕ ਤਾਂ ਉਹ ਜਾਂਦਾ, ਇੱਕ ਇੱਥੇ ਹੋਰ ਫਿਰਦਾ ਨਾ, ਉਹ ਚੱਲੇ ਇਕੱਠੇ ਚੱਲੇ ਆ। ਇੱਕ ਉਹ ਲੰਘ ਗਿਆ। ਜੁੱਤੇ ਵਿਖਾਉਣੇ ਆ ਤੇ ਵਿਖਾਉਣੇ ਤੁਹਾਨੂੰ। ਬਾਕੀ ਦੋ ਇੱਥੇ ਬੱਧੇ ਵੇ ਆ, ਇੱਕ ਇੱਥੇ ਬੱਧਾ ਵੇ ਡੋਰ ਵਾਲਾ। ਉਹ ਬੱਚੇ ਨੂੰ ਸਿੱਧਾ ਪਾਇਆ ਤੇ ਹੁਣ ਫੇਰ ਉੱਡ ਗਿਆ ਉਹ। ਬਸ ਆਈਂ ਪੱਕੇ ਪੈ ਜਾਣਾ। ਇੱਕ ਤਾਂ ਬਾਬੇ ਉਹ ਆ ਗਿਆ, ਦੋਵੇਂ ਆ ਆ ਗਏ, ਆ ਗਏ ਦੋਵੇਂ। ਬਾਕੀ ਆਪਾਂ ਕੱਲ੍ਹ ਨੂੰ ਲਾਵਾਂਗੇ ਜੋੜੇ ਅੱਧੇ ਤੇ ਤੁਹਾਨੂੰ ਕਰਾਵਾਂਗੇ ਸ਼ੌਂਕ। ਦੇਖੋ ਜੀ ਕਬੂਤਰ ਆਪਣੇ। ਵੀ ਅੱਜ ਆਪਾਂ ਤੁਹਾਨੂੰ ਕਬੂਤਰਾਂ ਦੇ ਜੋੜੇ ਵਿਖਾਉਣੇ ਸੀਗੇ ਜਿਹੜੇ ਲਾਏ ਸੀ ਆਪਾਂ, ਤੇ ਅੱਧੇ ਜੋੜੇ ਆਪਾਂ ਕੱਲ੍ਹ ਨੂੰ ਲਾਵਾਂਗੇ, ਅੱਧੇ ਕੱਜ ਲਾਏ, ਦਸ ਕੱਜ ਲਾਤੇ ਆ ਤੇ ਬਾਕੀ ਆਪਾਂ ਕੱਲ੍ਹ ਨੂੰ ਲਾਵਾਂਗੇ ਤੇ ਕੱਲ੍ਹ ਨੂੰ ਕਰਾਵਾਂਗੇ ਸ਼ੌਂਕ ਤੁਹਾਨੂੰ ਆਪਾਂ ਜਿਹੜੇ ਜਿਹੜੇ ਜੋੜੇ ਲਾਏ। ਤੇ ਨਾਲੇ ਕੱਲ੍ਹ ਨੂੰ ਆਪਾਂ ਦੋ ਬੱਚੇ ਛੱਡਾਂਗੇ, ਇਹਨਾਂ ਛੱਡੇ ਪਏ ਜਿਹੜੇ ਦੋ, ਦੋ ਆਹ ਬੱਧੇ ਪਏ, ਇੱਕ ਆਹ ਬੱਧਾ ਪਿਆ, ਇਹਨਾਂ ਤਿੰਨਾਂ ਚੋਂ ਕੋਈ ਦੋ ਛੱਡਾਂਗੇ ਤੇ ਕੱਲ੍ਹ ਨੂੰ ਵਿਖਾਵਾਂਗੇ, ਕੱਲ੍ਹ ਨੂੰ ਵਿਖਾਵਾਂਗੇ ਨਾਲੇ ਤੁਹਾਨੂੰ ਆਪਾਂ ਉੜਦੇ ਜਾਨਵਰ। ਤੇ ਬਾਕੀ ਕੱਲ੍ਹ ਨੂੰ ਜੋੜੇ ਲਾਵਾਂਗੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਚੈਨਲ ਵੇਖਣ ਲਈ। ਤੇ ਬਾਕੀ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਵੀ ਆਪਣਾ ਚੈਨਲ। ਠੀਕ ਹੈ, ਧੰਨਵਾਦ ਸਾਰਿਆਂ ਦਾ ਬਾਈ।